ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਇੱਕ ਸ਼ਾਰਟ ਜਿਹੀ ਵੀਡੀਓ ਬਣਾਉਣ ਲੱਗੇ ਆ, ਤੇ ਇਹਦੇ ਵਿੱਚ ਛੋਟੀ ਜਿਹੀ ਹੈ ਜਾਣਕਾਰੀ ਵੀ, ਛੋਟੀ ਜਿਹੀ ਹੈ ਪਰ ਬੜੀ ਕੰਮ ਦੀ ਜਾਣਕਾਰੀ ਹੈ। ਉਹ ਮੈਂ ਦੱਸਣ ਲੱਗਿਆ ਸੀ, ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਸੀ। ਇੱਕ ਆਪਾਂ ਜਿਵੇਂ ਕਿਸੇ ਵੀ ਲੈਬ ਤੇ ਆਪਾਂ ਟੈਸਟ ਕਰਾਉਣ ਜਾਂਦੇ ਆ, ਆਪਾਂ ਖੂਨ ਪੁੱਛਦੇ ਆ ਵੀ ਕਿੰਨੇ ਗ੍ਰਾਮ ਹੈ, ਹਨਾ? ਤੇ ਚਲੋ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਇਹ ਵੀ ਨਾਰਮਲ ਆਪਾਂ ਨੂੰ ਮੇਲ ਜਿਹੜੇ ਹੈਗੇ ਅਡਲਟ ਹੈ, ਉਹਨਾਂ 'ਚ 12 ਪਲੱਸ ਚਾਹੀਦਾ ਵੀ 14, 15, 16 ਤੱਕ ਹੋਵੇ ਕੋਈ ਗੱਲ ਨਹੀਂ। ਫੀਮੇਲ ਦਾ ਆਪਾਂ ਕਹਿ ਦਿੰਦੇ ਆ ਵੀ ਜੇ 11 ਤੋਂ ਉੱਪਰ ਹੋਵੇ ਤਾਂ ਚੰਗੀ ਗੱਲ ਆ, ਜਾਂ 11.5 ਤੋਂ ਉੱਪਰ ਹੋਵੇ। ਤੇ ਕਈ ਵਾਰੀ ਆਪਾਂ ਖੂਨ ਦਾਨ ਕਰਨ ਜਾਂਦੇ ਆ, ਕੈਂਪ ਦੇ ਵਿੱਚ ਜਾਂਦੇ ਆ, ਜਾਂ ਆਪਾਂ ਕਿਸੇ ਬਲੱਡ ਬੈਂਕ ਦੇ ਵਿੱਚ ਖੂਨਦਾਨ ਕਰਨ ਜਾਂਦੇ ਆ, ਜਾਂ ਕਿਸੇ ਆਪਣੇ ਮਿੱਤਰ ਸੰਬੰਧੀ ਨੂੰ ਲੋੜ ਹੁੰਦੀ ਹੈ, ਆਪਾਂ ਉਦੋਂ ਖੂਨਦਾਨ ਕਰਨ ਜਾਂਦੇ ਆ, ਤਾਂ ਉੱਥੇ ਆਪਣਾ ਇੱਕ ਕੁਐਸਚਨ ਹੁੰਦਾ ਕਿ ਆਪਾਂ ਕਿੰਨਾ ਖੂਨਦਾਨ ਕਰਨਾ। ਆਪਾਂ ਬਲੱਡ ਬੈਂਕ ਵਾਲਿਆਂ ਨੂੰ ਪੁੱਛਦੇ ਹਾਂ ਵੀ ਕਿੰਨਾ ਤੁਸੀਂ ਸਾਡਾ ਖੂਨ ਕੱਢੋਗੇ, ਤਾਂ ਉਹ ਕਹਿ ਦਿੰਦੇ ਆ ਜੀ ਅਸੀਂ ਤੁਹਾਡਾ 300, 350 ਗ੍ਰਾਮ, 300, 350 ml ਅਸੀਂ ਖੂਨ ਕੱਢਾਂਗੇ, ਠੀਕ ਹੈ। ਤਾਂ ਆਪਾਂ ਨੂੰ ਇਹ ਮਨ ਦੇ ਵਿੱਚ ਕਈ ਵਾਰੀ ਇਹ ਸ਼ੰਕਾ ਬਣ ਜਾਂਦੀ ਹੈ ਵੀ ਯਾਰ ਮੇਰਾ 13 ਗ੍ਰਾਮ ਸੀਗਾ ਜਾਂ ਮੇਰਾ 12 ਗ੍ਰਾਮ ਸੀਗਾ, ਉਹਦੇ ਚੋਂ 12 ਦੇ ਵਿੱਚੋਂ 3.5 ਤਾਂ ਇਹਨਾਂ ਨੇ ਕੱਢ ਲੈਣਾ, ਮੇਰਾ ਤਾਂ ਹਨਾ 9 ਦੇ ਕਰੀਬ ਰਹਿ ਜਾਊਗਾ ਜਾਂ 9 ਤੋਂ ਵੀ ਘੱਟ ਜਾਊਗਾ। ਤਾਂ ਇਹ ਦੋ ਅਲੱਗ-ਅਲੱਗ ਮੈਟਰ ਆ। ਉਹ ਮੈਂ ਤੁਹਾਨੂੰ ਦੱਸਦਾ ਵੀ ਗ੍ਰਾਮਾਂ ਦੇ ਵਿੱਚ ਖੂਨ ਹੋਣਾ ਉਹ ਅਲੱਗ ਚੀਜ਼ ਆ, ਠੀਕ ਹੈ, ਤੇ ml ਦੇ ਵਿੱਚ ਹੋਣਾ ਉਹ ਅਲੱਗ ਚੀਜ਼ ਆ। ਤੇ ਜਿਵੇਂ ਹੁਣ ਨਾਰਮਲ ਇੱਕ 20-25 ਸਾਲ ਦਾ ਕੋਈ ਮੇਲ ਆ, ਉਹਦੇ ਵਿੱਚ 12, 12.5 ਗ੍ਰਾਮ, 13, 14 ਗ੍ਰਾਮ ਜੇ ਖੂਨ ਆ, ਠੀਕ ਹੈ, ਉਹ ਨਾਰਮਲ ਆ। ਪਰ ਜਿਹੜਾ ਆਪਾਂ ਦਾਨ ਕਰਦੇ ਆ ਉਹ ml ਦੇ ਵਿੱਚ, ਯਾਨੀ ਕਿ ਲੀਟਰਾਂ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਉਹ ਸਰੀਰ ਦੇ ਵਿੱਚ ਖੂਨ ਕਿੰਨਾ ਹੁੰਦਾ ਹੈਗਾ, ਉਹ ਮੈਂ ਤੁਹਾਨੂੰ ਦੱਸਦਾ। ਹੁਣ ਜਿਵੇਂ ਕੋਈ 6 ਫੁੱਟ ਦਾ 25-26 ਸਾਲ ਦਾ ਗੱਭਰੂ ਜਵਾਨ ਕੋਈ ਮੁੰਡਾ, ਠੀਕ ਹੈ, ਉਹਦਾ ਵਜ਼ਨ ਤਕਰੀਬਨ 70-75 ਕਿਲੋ ਹੈ, ਤਾਂ ਅੰਦਾਜ਼ਨ ਉਹਦੇ 'ਚ ਜਿਹੜਾ 6 ਫੁੱਟ ਕੱਦ ਹੈ ਉਹਦਾ, ਅੰਦਾਜ਼ਨ ਉਹਦੇ ਵਿੱਚ ਜਿਹੜਾ ਖੂਨ ਹੈਗਾ ਉਹ 6 ਲੀਟਰ ਦੇ ਕਰੀਬ ਹੋਊਗਾ, ਠੀਕ ਹੈ। ਤਾਂ 6 ਲੀਟਰ ਮੀਨਜ਼ 6000 ml, ਠੀਕ ਹੈ। 6000 ml ਦੇ ਵਿੱਚੋਂ ਸਿਰਫ ਬਲੱਡ ਬੈਂਕ ਵਾਲਿਆਂ ਨੇ 3, 350, ਹੱਦ 400 ml blood ਲੈਣਾ, ਤਾਂ 6000 ml ਦੇ ਵਿੱਚੋਂ 350 ml ਜੇ blood ਉਹਨਾਂ ਨੇ ਕੱਢਿਆ ਤਾਂ ਬਾਡੀ ਨੂੰ ਕਿੰਨਾ ਕੁ ਇਫੈਕਟ ਪਾਉਣਾ। ਲੀਟਰਾਂ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਲੀਟਰਾਂ ਦੇ ਵਿੱਚ ਤਾਂ ਉਹ ਵਿਦਇਨ 24 ਆਵਰਸ ਜਾਂ 36 ਆਵਰਸ, ਮਤਲਬ 24-36 ਘੰਟਿਆਂ ਦੇ ਵਿੱਚ ਉਹ ਪੂਰਾ ਹੋ ਜਾਣਾ ਹੈਗਾ। ਤੇ ਹਾਂ, ਗ੍ਰਾਮਾਂ ਦੇ ਵਿੱਚ ਕਿੰਨਾ ਕੁ ਫਰਕ ਪੈਂਦਾ, ਤਾਂ ਗ੍ਰਾਮਾਂ ਦੇ ਵਿੱਚ ਰੱਤੀ ਭਰ ਵੀ ਫਰਕ ਨਹੀਂ ਪੈਂਦਾ ਹੈਗਾ ਬਿਲਕੁਲ ਵੀ। ਵੀ ਜੇ ਉਹਦਾ 13, 13.5 ਗ੍ਰਾਮ ਖੂਨ ਹੈ, ਮੰਨ ਕੇ ਚੱਲੋ 13.5 ਗ੍ਰਾਮ ਖੂਨ ਹੈ, ਉਹਨੇ 350 ml ਉਹਦੇ ਚੋਂ ਡੋਨੇਟ ਕਰਤਾ, ਤਾਂ ਜੇ ਉਹ 24-36 ਘੰਟੇ ਬਾਅਦ ਆਪਦਾ ਟੈਸਟ ਦੁਬਾਰਾ ਕਰਾਊਗਾ ਤਾਂ ਉਹਦਾ 13.5 ਦੀ ਬਜਾਏ 13 ਰਹਿ ਜਾਊਗਾ, ਐਦੂੰ ਜ਼ਿਆਦਾ ਫਰਕ ਨਹੀਂ ਪੈਂਦਾ। ਤੇ ਉਹਨੂੰ ਵੀ ਆਟੋਮੈਟਿਕਲੀ ਬਾਡੀ ਨੇ ਕੁਝ ਹਫ਼ਤਿਆਂ ਦੇ ਵਿੱਚ ਹੀ ਰਿਕਵਰ ਕਰ ਲੈਣਾ ਹੁੰਦਾ, ਬਾਡੀ ਨੇ ਉਹ ਖੂਨ ਪੂਰਾ ਗ੍ਰਾਮਾਂ ਦੇ ਵਿੱਚ ਵੀ ਕਰ ਲੈਣਾ ਹੁੰਦਾ ਗਾ। ਤਾਂ ਇਹ ਬਸ ਮੇਰੇ ਕੋਲੇ ਕਈ ਵਾਰੀ ਪੇਸ਼ੈਂਟ ਵੀ, ਮਿੱਤਰ ਪਿਆਰੇ ਵੀ ਇਹ ਕੁਐਸਚਨ ਪੁੱਛਦੇ ਆ, ਤਾਂ ਮੈਨੂੰ ਲੱਗਿਆ ਵੀ ਮੈਂ ਕਿਹਾ ਚਲੋ ਇਹ ਛੋਟੀ ਜਿਹੀ ਜਾਣਕਾਰੀ ਆਪਾਂ ਸਾਰਿਆਂ ਨਾਲ ਸਾਂਝੀ ਕਰਦੇ ਹਾਂ। ਚਲੋ ਜੀ, ਸਤਿ ਸ਼੍ਰੀ ਅਕਾਲ।